Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ ਤੇ ਸਾਹਮਣੇ ਖਲੋਤਾ ਇੰਦਰ।
ਹੈਲੋ ਗਾਇਸ, ਹੋਰ ਕੀ ਹਾਲ ਚਾਲ?
ਹਾਂ, ਐਂ ਖਲੋਤਾ ਬਾਹਰ ਸੜਕ ਤੇ, ਐ ਵੇਲੇ ਹੋ ਗਿਆ ਹਨੇਰਾ
ਤੇ ਇਹ ਵਲੌਗ ਚਾਲੂ ਕਰਨ ਦੇ ਹੁਣ।
ਹੁਣ ਹੁਣ ਤਾਂ ਕਰਕੇ ਮੈਂ ਸਵੇਰ ਦਾ ਕੰਮ ਗਿਆ ਕਿਤੇ ਤੇ ਉੱਥੇ ਮੈਂ ਵਲੌਗ ਨਹੀਂ ਚਾਲੂ ਕਰ ਸਕਦਾ, ਤੇ ਇਹਦਾ ਕਰਕੇ ਹੁਣ ਵਲੌਗ ਚਾਲੂ ਕੀਤਾ।
ਯੈਸ,
ਮੈਂ ਚਲੋ ਵਲੌਗ ਚਾਲੂ ਕਰੀਏ, ਕਿਉਂ ਨਾਗਾ ਪਾਉਣਾ ਵਾ, ਨਾਗਾ ਨਹੀਂ ਪੈਣ ਦੇਣਾ, ਭਾਵੇਂ ਦੋ ਮਿੰਟ ਦਾ ਭਾਵੇਂ ਤਿੰਨ ਮਿੰਟ ਦਾ ਆਵੇ, ਆਊ ਜ਼ਰੂਰ ਵੀਡੀਓ। ਮਤਲਬ ਵੀ ਇੱਕ ਦੋ ਮਿੰਟ ਦੀ ਭਾਵੇਂ ਪਾਈਏ ਬਣਾ ਕੇ।
ਨੋਇਸ ਹੀ ਬੜੀ ਇੱਥੇ ਨਾ, ਨੋਇਸ ਬਹੁਤ ਜ਼ਿਆਦਾ ਗਾਇਸ ਇੱਥੇ ਆ, ਗੱਡੀਆਂ ਮੋਟਰਾਂ ਦਾ ਸ਼ੋਰ ਜ਼ਿਆਦਾ ਆ।
ਨੋਇਜ਼ ਤਾਂ ਫਿਰ ਹੈ ਹੀ ਆ ਤੇ ਹੂੰ
ਚਲੋ ਕੋਈ ਗੱਲ ਨਹੀਂ ਆ, ਹੌਲੀ ਹੌਲੀ ਇੰਪਰੂਵ ਹੋਵਾਂਗੇ।
ਹੌਲੀ ਹੌਲੀ ਇੰਪਰੂਵ ਹੋਵਾਂਗੇ, ਲੈਵਾਂਗੇ ਮੈਕ ਮੂਕ ਫੇਰ ਹੋਣਾ ਸੈੱਟ। ਚਲੋ ਕੋਈ ਨਹੀਂ, ਮਿਲਦਾ ਤੁਹਾਨੂੰ ਬਾਅਦ 'ਚ। ਮਤਲਬ ਵੀ ਵਲੌਗ ਇਹਦਾ ਕੰਟੀਨਿਊ ਕਰਦੇ ਆ ਤੇ ਜਾਂਦੇ ਦੁੱਧ ਦੱਧ ਲੈਣ ਜਾਂਦੇ ਆ, ਆਉਣ ਲੈਂਦੇ ਹੁਸਨਾ ਸੁਣਾਉਣਾ ਨੂੰ ਤੇ ਜਾਂਦੇ ਇਕੱਠੇ ਜਾਂਦੇ। ਆ ਕੇ ਰੱਖੀ ਡੈਡ ਜੀ।
ਓਏ ਤੇਰੇ ਮੂੰਹ ਤੇ ਮਾਰਨ ਨਾਲ ਲੈਣ ਮੈਂ ਕੁਆਲਿਟੀ ਦਾ ਕਰਕੇ।
ਅੱਛਾ, ਕੁਆਲਿਟੀ ਦੇਣ ਦਾ ਕਰਕੇ ਲਾਈਟ ਮੂੰਹ ਤੇ ਸਿੱਧੀ ਵੱਜਣ ਦੀ।
ਹਾਂ,
ਸੋ ਗਾਇਸ ਚੈੱਕ ਕਰੋ, ਆ ਕਿੱਥੇ ਵੜ ਕੇ ਬੈਠਾ ਬਲੂੰਗਾ। ਅਸੀਂ ਤਾਂ ਲੱਗੇ ਹਾਂ ਵਿੱਚ ਤੋੜਾ ਰੱਖਣ ਪੇਟੀ ਦੇ, ਆ ਉਹ ਪੇਟੀ ਖੋਲੀ ਆ। ਤੂੰ ਵਿੱਚ ਕਰਨ ਡਿਆ ਵਾ ਹੈਂ?
ਇਹਨੇ ਪੇਟੀ 'ਚ ਰੱਖੇ ਜਾਣਾ ਸੀ। ਚੱਲ ਨਿਕਲ ਬਾਹਰ।
ਆ ਜਾ ਬਾਹਰ, ਬਾਹਰ ਆ ਜਾ ਬਾਹਰ।
ਚੱਲ ਆ, ਚੱਲ ਆਜੋ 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 ਆਜੋ।
ਆ ਗਿਆ। ਅਸੀਂ ਆਏ ਬਾਹਰ ਸੈਰ ਕਰਨ, ਮੈਂ ਡੈਡੀ ਤੇ ਇੰਦਰ ਤਿੰਨੇ ਜਣੇ। ਤੇ ਅਸੀਂ ਤੇ ਟਾਈਮ ਉਹ ਕੁੱਤਿਆਂ ਦਾ ਢਾਰ ਆਇਆ ਸਹੀ ਕਰਨ, ਉਹ ਕਿਸੇ ਨਿਆਣੇ ਨੂਣੇ ਲੱਗਦਾ ਫੇਰ ਖਰਾਬ ਕਰਤਾ ਸੀ, ਤੇ ਉਹਨੂੰ ਸਹੀ ਸਹੀ ਕਰਕੇ ਹੁਣ ਆਏ ਆ।
ਰੋਂਦਾ ਨਾ ਕੁੱਤਾ
ਤੇ ਕਿੱਥੇ ਗਿਆ ਗੱਟੂ ਹੀ ਹੈਗਾ ਜੇ ਨਾਲ ਹੋ ਜਾਂਦਾ ਜੀ। ਬਾਕੀ ਇੰਦਰ ਆ ਜਾਣ ਡਿਆ, ਡੈਡੀ ਇੱਧਰ ਆ। ਤੇ ਹੁਣ ਗੱਲਾਂ ਬਾਤਾਂ ਕਰਦੇ ਦੋ ਤੇ ਫਿਰ ਜਾਂਦੇ ਆ ਘਰੇ। ਕੋਈ ਸੋਚਣ ਨੇ ਨਵੀਂ ਸਕ੍ਰਿਪਟ ਹਜੇ ਦਿਮਾਗ 'ਚ ਨਹੀਂ ਆਉਂਦੀ ਕਿਹੜੀ ਸੋਚੀਏ, ਕਿੱਥੇ ਬਣਾਈਏ। ਵੇਖਦੇ ਕੀ ਬਣਦਾ, ਨਾ ਭਲਕੇ ਨਾ ਬਣੂ ਵੀਡੀਓ ਪਰਸੋਂ ਨਹੀਂ, ਇੱਕ ਦਿਨ ਡਿੱਕ ਹੈਗਾ ਇਹ ਐਤਵਾਰ, ਇੱਕ ਦਿਨ 'ਚ ਕੱਢ ਦਾਂਗੇ। ਬਾਕੀ ਕੋਈ ਵੀ ਸਟੋਰੀ ਹਨਾ ਹੌਲੀ ਦਿਮਾਗ 'ਚ ਆਉਂਦੀ ਆ ਵੀ ਕਿੱਥੇ ਬਣਾਉਣੀ ਆ। ਬਾਕੀ ਜਦੋਂ ਆ ਜਾਏ ਫੇਰ ਚੱਲ ਡਾਇਲੋਗ ਲਿਖਣ ਦੇ ਵਿੱਚ ਹੌਲੀ ਹੌਲੀ ਕਰਕੇ ਲਿਖਦੇ ਜਾਈਦਾ ਵਾ, ਉਹਦੇ ਇਹਨੇ ਲਿਖਣੀ ਹੁੰਦੀ ਸਾਰੀ ਆਵੇ। ਤੇ ਬਸ ਕਰਦੇ ਹਾਂ ਗੱਲਾਂ ਬਾਤਾਂ, ਫਿਰ ਘਰੇ ਜਾ ਕੇ ਵਲੌਗ ਐਡਿਟ ਕਰਕੇ ਅਪਲੋਡ ਤੇ ਲਾ ਕੇ ਤੇ ਸੌਂ ਜਾਂਗੇ। ਬਸ ਅੱਜ ਦੇ ਵਿੱਚ ਕੋਹ ਨਹੀਂ, ਅਜੇ ਹੋ ਕੋਈ
ਆਰਡਰ ਆਰਡਰ।
ਗੱਟੂ ਮੈਂ ਕੁੱਤੀ ਹੋਣੀ।
ਗੱਟੂ ਬਿਮਾਰ ਅੱਜ ਸਾਡਾ ਗਾਇਸ। ਅੱਜ ਗੱਟੂ ਦੀ ਥੋੜੀ ਤਬੀਅਤ ਢਿੱਲੀ ਸੀ, ਦਿੱਤੀ ਸੀ ਗੋਲੀ ਵਾਲੀ ਨੂੰ, ਹੁਣ ਅੱਗੇ ਨੂੰ ਕੈਮ ਭੱਜਣ ਡਿਆ ਪਿਆ।
ਹੂੰ ਆਹ
ਠੰਡ ਲੱਗਦੀ, ਰਾਤ ਉਲਟੀਆਂ ਕਰ
ਬਾਕੀ ਮਹਾਰਾਜ ਕਰੇ ਸਹੀ ਸਹੀ ਰਵੇ ਵਿਚਾਰਾ, ਕਿ ਨਹੀਂ ਉੱਤੋਂ ਇੰਨੀ ਠੰਡ ਆ, ਹੈ ਵੀ ਵਿਚਾਰਾ ਉਦਾਂ ਦਾ ਅੱਗੇ।
ਹੂੰ
ਲੱਤਾਂ ਨੂੰ ਵਿਚਾਰਾ ਏਦਾਂ ਦਾ।
ਚਲੋ ਰਹਿੰਦਾ ਤੇ ਸਾਡੇ ਕੋਲ ਹੀ ਹੈ, ਤੇ ਚਲੋ ਸਾਡੇ ਅਸੀਂ ਰੱਖਿਆ ਸਮਝ ਲਓ ਕਿ ਸਾਡੇ ਕੋਲ ਹੀ ਹੈਗੇ ਹੁਣ ਫਿਰ।
ਸਹੀ ਹੈ।
ਆਹ ਪਰਾਲੀ ਜਿਹੀ ਜਿੱਦਾਂ ਇਹ ਟਾਈਮ ਤੇ ਹੋਇਆ ਤੇ
ਬਾਕੀ ਇਹ ਅਸੀਂ ਦੇਖੋ ਕਹਿੰਦੇ ਚੱਲ ਵਿਚਾਰਾ ਬਾਜੇ ਤੇ ਵਧੀਆ ਗੱਲ, ਠੰਡ ਬੜੀ ਹੈ, ਬਿਮਾਰ ਹੋ ਗਿਆ ਹਜੇ। ਮੈਂ ਵੀ ਹੋਰ ਤਰ੍ਹਾਂ ਕਰੀ ਉਲਟੀਆਂ ਹੀ ਕਰੀ ਜਾਂਦਾ ਵਿਚਾਰਾ।
ਸਿਆਲ ਕਣਕਾਂ ਨੂੰ ਪਾਣੀ ਲਾਉਣਾ।
ਇੱਕ ਲੱਤਾਂ ਲੁੱਤਾਂ ਨਹੀਂ ਇਹਦੀਆਂ ਵਿਚਾਰੇ ਦੀਆਂ ਕੰਮ ਕਰਦੀਆਂ ਮਗਰਲੀਆਂ।
ਹੁਣ ਅਸੀਂ ਜਾਣਦੇ ਆ ਪਰਾਲੀ ਲੈ ਕੇ। ਚੈੱਕ ਕਰ, ਡੈਡੀ ਲਈ ਚੁੱਕੀ ਪਰਾਲੀ। ਹਾਏ ਇੰਦਰ ਮਗਰ ਆਉਣ ਡਿਆ ਵੇ ਡੈਡੀ। ਉਹ ਅਸੀਂ ਤਾਂ ਕਰਕੇ ਜਾਣਦੇ ਵੀ ਅਸੀਂ ਨਾ ਸਵੇਰੇ ਇੱਕ ਕਤੂਰੇ ਦੇ ਸੀ ਦੋ, ਇੱਥੇ ਬੋਰ ਆ ਸਾਡੇ ਲਾਗੇ ਸਰਕਾਰੀ ਸਰਪੰਚਾਂ ਦਾ। ਉਹ ਹੁਣ ਤੁਹਾਨੂੰ ਖਲੋ ਗੱਡੀ ਨਾਲ ਦੱਸਦਾ ਤੁਹਾਨੂੰ ਮੈਂ। ਤੇ ਉਥੇ ਬੋਰ ਆ ਤੇ ਨਾ ਸਵੇਰੇ ਬੱਚਿਆਂ ਨੇ ਕੀਤਾ, ਨਿੱਕੇ ਨਿੱਕੇ ਬੱਚੇ, ਉਹਨਾਂ ਕਤੂਰੇ ਚੁੱਕ ਕੇ ਨਾ ਕੁੱਤੀ ਦੇ, ਤੇ ਮਗਰੋਂ ਛੱਡ ਆਇਆ ਇਹ ਕਤੂਰਾ ਚੁੱਕ ਕੇ, ਤੇ ਉਹਨਾਂ ਅਸੀਂ ਇੱਥੇ ਛੱਡ ਕੇ ਗਏ ਕੁੱਤੀ ਕੋ ਵਾਪਸ ਵੀ ਇਹਨਾਂ ਵਿਚਾਰਾ ਮਾਰੀ ਜਾਵੇ ਭੁੱਖ ਭੱਖ ਨਾ, ਦੁੱਧ ਦੱਧ ਪੀਣਾ ਹੁੰਦਾ ਉਹਨੇ। ਤੇ ਉਹਦਾ ਕਰਕੇ ਅਸੀਂ ਸਵੇਰੇ ਛੱਡ ਗਏ। ਉਹਨਾਂ ਦੇ ਥੱਲੇ ਨਾ ਫਰਸ਼ ਆ, ਵੀ ਜਿੱਥੇ ਬੋਰ ਆ ਥੱਲੇ ਫਰਸ਼ ਆ, ਤੇ ਮਤਲਬ ਬਹਿਣ ਨੂੰ ਨਹੀਂ ਜਗ੍ਹਾ ਠੰਡੀ ਜ਼ਿਆਦੀ ਆ। ਫਿਰ ਅਸੀਂ ਸੋਚਿਆ ਹੁਣ ਡੈਡੀ ਕਹਿੰਦਾ ਵੀ ਪਰਾਲੀ ਆਪਾਂ ਚੁੱਕ ਕੇ ਥੋੜ੍ਹੀ ਜਿਹੀ ਤੇ ਉਹਨਾਂ ਥੱਲੇ ਸੁੱਟ ਆਈਏ, ਆਪੇ ਰਾਤ ਨਿੱਘੇ ਰਹਿਣਗੇ ਪਰਾਲੀ ਥੱਲੇ। ਤੇ ਚਲੋ ਵਧੀਆ ਗੱਲ, ਅਸੀਂ ਤੇ ਵਧੀਆ ਸੋਚਣੇ। ਤੇ ਹੁਣ ਸੁੱਟ ਕੇ ਆਉਂਦੇ ਪਰਾਲੀ, ਉਹ ਡੈਡੀ ਨੇ ਚੁੱਕੀ ਹੈ ਮਗਰ ਮੋਢੇ ਤੇ ਲੋਈ 'ਚ ਪਾ ਕੇ। ਤੇ ਇੱਥੇ ਬੋਰ ਆ, ਉਹ ਵੇਖੋ ਗਾੜੀ ਵਿਖਾਉਣਾ ਤੁਹਾਨੂੰ ਮੈਂ। ਉੱਥੇ ਕਤੂਰੇ ਦੋ ਨਿੱਕੇ ਨਿੱਕੇ ਵਿਚਾਰੇ, ਚੱਲ ਇਹ ਵੀ ਰਾਤ ਠੰਡ 'ਚ ਬਚੇ ਰਹਿਣਗੇ ਕਤੂਰੇ ਤੇ ਕੁੱਤੀ ਹੈ। ਬਾਕੀ ਕਾਲੀ ਦੇ ਬੱਚੇ ਤੁਹਾਨੂੰ ਪਤਾ ਵਿਖਾਏ ਮਗਰ ਉੱਥੇ ਸਾਡੇ ਜੱਜ ਘਰ ਲੱਗੇ ਆ। ਤੇ ਇਹ ਸਾਨੂੰ ਨਵਾਂ ਲੱਭੇ ਸੀ ਨਵੇਂ, ਤੇ
ਉਹ ਤਾਂ ਇਹ ਜਿਹੜੇ ਸਹੀ ਲੱਗੀ ਆ ਉਹਨੂੰ ਕੁੱਤਿਆਂ ਨੂੰ ਅੱਗੇ ਨਹੀਂ ਆਉਣਾ ਸਿਆਲ।
ਅਸੀਂ ਮੈਂ ਕਿਹਾ ਚੱਲ ਆਹ ਕਰ ਹੀ ਲਈਏ, ਵਿਚਾਰੇ ਬਚ ਜਾਣਗੇ, ਠੰਡ ਠੁੰਡ ਨਾ ਲੱਗੂਗਾ।
ਵਾਧੂ ਕਾਲੀਆਂ।
ਜਿਹੜੇ ਐਂ ਉੱਤਰ ਜੀ ਐਂ ਦੀ ਆ ਜੋ ਹੋਵੇ।
ਜੇ ਪਾਣੀ ਲਾ ਤਾ ਤੇ ਫਿਰ ਕਿਉਂ ਨਹੀਂ ਜਾਣਾ ਬੈਠੇ ਰਹਾਂ ਹਾਂ।
ਇੱਥੇ ਬੋਰ ਆ ਨਾ, ਬੋਰ ਦੇ ਵਿੱਚ ਤਰੇਲ ਪੈ ਗਈ ਵੈਸੇ ਕਣਕ 'ਚ। ਚਲੋ ਜੀ ਹੁਣ ਵੇਨੇ ਹੈ
ਉੱਤੀ ਨਾ ਪੈ ਗਈ
ਨਹੀਂ ਇੱਥੇ ਹੋਣੀ ਵੇਨੇ
ਹੈਗੀ ਕਤੂਰੇ।
ਹੋਣੇ ਵਿੱਚ
ਇਹਦੇ ਅਰਲ ਮਾਰਿਆ ਕਿਸੇ ਨੇ, ਅਰਲ ਕਹਿੰਦੇ ਮਾਰਿਆ
ਉਹ ਨਿਆਣੇ ਨੇ ਮਾਰੇ। ਸੋ ਗਏ ਹੁਣ ਉਹਨਾਂ ਕਤੂਰੇ ਹੋਣੇ ਜੇ ਹੋਏ।
ਅੰਦਰ ਬੈਠੇ
ਹੂੰ ਦੇਖੋ ਆ ਬੈਠੇ ਦੋ ਵਿਚਾਰੇ।
ਆ ਦਾ।
ਤੇ ਚਲੋ ਇਸ ਵੇਲੇ ਪਰਾਲੀ ਪੁਲੀ ਸੁੱਟ ਦਿੰਦੇ ਆ, ਬੈਠੇ ਬਜੇ ਬਜੇ ਰਹਿਣਗੇ। ਇੱਧਰ ਹੀ ਬੈਠੇ
ਇਹਨੂੰ ਮੈਂ ਚੁੱਕ ਲਾ ਮਾੜਾ ਜਿਹਾ।
ਥੱਲੇ, ਧਿਆਨ ਨਾਲ ਥੱਲੇ ਹੱਡੇ ਜੇ ਪਏ ਸੀ
ਕਿੱਥੇ ਪਿਆ?
ਇੱਧਰਲੀ ਸਾਈਡ ਤਾਂ ਮੱਝ ਲੱਤ
ਇਹਨੂੰ ਐ ਨੂੰ ਕਰੇ।
ਪੈਂਦਾ ਵੀ ਧਿਆਨ ਨਾਲ ਜਿਹੜਾ।
ਤੂੰ ਬਣਾ ਦੇ ਯਾਰ ਮਾੜਾ ਜਿਹਾ ਪਲਾਟਫਾਰਮ ਜਿਹਾ, ਮੈਂ ਥੋੜੀ ਭਾਜੀ ਲਾ।
ਸੋ ਇਹ ਕਤੂਰੇ ਤੇ ਅਸੀਂ ਚੁੱਕ ਕੇ ਰੱਖਾਂਗੇ ਪਰਾਲੀ ਉੱਤੇ, ਪਰਾਲੀ ਸੁੱਟ ਆਏ ਆ। ਤੇ ਹੁਣ ਅਸੀਂ ਜਾਂਦੇ ਆ ਘਰੇ ਤੇ ਗੱਲਾਂ ਬਾਤਾਂ ਹੁਣ ਕੀ ਕਰਨੀਆਂ ਅਸੀਂ, ਬਾਕੀ ਬਸ ਠੀਕ ਆ, ਘਰੇ ਜਾ ਕੇ ਵਲੌਗ ਐਂਡ ਕਰਦੇ ਆ। ਅਸੀਂ ਆਪਣਾ ਰੈਸਕਿਊ ਪੂਰਾ ਕਰ ਲਿਆ, ਮਤਲਬ ਵੀ ਕੁੱਤੇ ਬਚਾਓ ਰੈਸਕਿਊ। ਵੀ ਸਾਨੂੰ ਹੁੰਦਾ ਵਾ ਵੀ ਚੱਲ ਵਿਚਾਰੇ ਨਿੱਕੇ ਨਿੱਕੇ ਜਾਨਵਰ ਆ, ਬੇਜ਼ਬਾਨ ਆ, ਉਹਨਾਂ ਨੇ ਕਿਹੜਾ ਕਿਸੇ ਨੂੰ ਕਹਿ ਕੇ ਦੱਸਣਾ ਵਾ ਵੀ ਮੈਨੂੰ ਕੋਈ ਪ੍ਰੋਬਲਮ ਹੁੰਦੀ ਆ ਨਾ। ਇਹਦਾ ਕਰਕੇ ਅਸੀਂ ਇੱਦਾਂ ਕਰਦੇ ਰਹਿੰਦੇ ਆ, ਕਦੀ ਕਤੂਰੇ ਬਚਾ ਲਾ, ਕਦੀ ਬਿੱਲੀਆਂ। ਤੇ ਵਧੀਆ ਗੱਲ, ਬੇਜ਼ਬਾਨਾਂ ਨੇ ਤੇ ਸੀਸ ਵੀ ਦੇਣੀ ਆ, ਬੰਦਿਆਂ ਨੇ ਤੇ ਸੀਸ ਵੀ ਨਹੀਂ ਦੇਣੀ ਕਿ ਚੰਗਾ ਕਰਦੀ ਤੇ। ਆਹ ਹੱਡ ਰੋੜਾ ਜਾਂਦਾ ਜਿਹੜਾ ਉਹ ਆ ਨੇਰ ਨੇਰ ਆ। ਇੱਧਰ ਪਿੰਡ ਕਿੰਨੀ ਦੂਰ ਸਾਡਾ, ਅਸੀਂ ਤਾਂ ਬੜੀ ਦੂਰ ਸਾਈਡ ਤੇ ਆਏ ਆ, ਬਾਹਰ ਬਾਹਰ ਆ ਸਾਈਡ।
ਗਾਇਸ, ਲਾਈਕ ਕਰੋ ਸਾਡੇ ਲਈ।
ਹੂੰ ਵੇਖੋ, ਬਾਕੀ ਮੈਂ ਸੁਣਾਉਣ ਨਹੀਂ ਡਿਆ ਵੀ ਅਸੀਂ ਇੱਦਾਂ ਕੀਤਾ ਉੱਦਾਂ ਕੀਤਾ, ਪਰ ਇਹ ਵੀ ਅਸੀਂ ਤਾਂ ਕਰਕੇ ਵੀ ਵਲੌਗ ਬਣਾਉਂਦੇ ਰਹਿੰਦੇ ਆ ਵੀ ਜੇ ਤੁਹਾਡੇ ਲਾਗੇ ਕੋਈ ਇਹੋ ਜਿਹੀ ਮਤਲਬ ਵੀ ਕਤੂਰੇ ਵਗੈਰਾ ਜਾਂ ਕੁੱਤੀ ਸੂਈ ਆ ਜਾਂ ਕੋਈ ਵੀ ਮੰਨ ਲਓ ਪ੍ਰੋਬਲਮ 'ਚ ਆ, ਉਹਨੂੰ ਹੱਲ ਜ਼ਰੂਰ ਕਰਿਆ ਕਰੋ ਉਹਦਾ ਜਿੰਨਾ ਹੋ ਸਕਦਾ ਵਾ। ਸਾਡੇ ਕੋਲ ਜਿੰਨਾ ਹੁੰਦਾ ਅਸੀਂ ਓਨਾ ਕਰਦੇ ਹਾਂ, ਜਿੰਨੀ ਸਾਨੂੰ ਮੰਨ ਲਓ ਭਗਵਾਨ ਨੇ ਦੇ ਤਾਕਤ ਬਖਸ਼ੀ ਹੈ, ਜੇ ਜਿੱਦਾਂ ਵੀ ਆ ਉਹਨਾਂ ਕੁ ਅਸੀਂ ਮਤਲਬ ਵੀ ਕਰ ਦਿੰਦੇ ਆ। ਬਾਕੀ ਮਹਾਰਾਜ ਕਰੇ ਭਲੀ ਕਰੇ ਸਾਰਿਆਂ ਤੇ, ਸਾਡੇ ਤੇ ਉਹ ਵੀ ਕਰੇ, ਅਸੀਂ ਇੱਦਾਂ ਸੇਵਾ ਕਰਦੇ ਰਹੀਏ ਜਾਨਵਰਾਂ ਦੀ ਵੀ ਲੋਕਾਂ ਦੀ ਵੀ, ਬਸ ਇੰਨੀ ਕੁ ਮਿਹਰ ਕਰੇ ਮਹਾਰਾਜ ਸਾਡੇ ਤੇ। ਚਲੋ ਠੀਕ ਆ, ਕਰ ਮਿਲਦੇ ਤੁਹਾਨੂੰ ਘਰ ਜਾ ਕੇ ਹੁਣ। ਸੋ ਗਾਇਸ, ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਤੁਹਾਨੂੰ ਕੱਲ ਨਵੇਂ ਵਲੌਗ ਦੇ ਵਿੱਚ, ਉਨੀ ਦੇਰ ਲਈ ਬਾਏ ਬਾਏ, ਗੁੱਡ ਨਾਈਟ।